ਪਠਾਨਕੋਟ ਵਿੱਚ ਭਾਰੀ ਮੀਂਹ ਤੇ ਦਰਿਆਵਾਂ ਵਿੱਚ ਅਚਾਨਕ ਵੱਡੇ ਪਾਣੀ ਨੇ ਹਾਲਾਤ ਕਾਫੀ ਮੁਸ਼ਕਲ ਬਣਾ ਦਿੱਤੇ ਹਨ। ਜੰਮੂ ਕਸ਼ਮੀਰ ਤੇ ਹਿਮਾਚਲ ਦੇ ਪਹਾੜੀ ਇਲਾਕਿਆਂ ਵਿੱਚ ਹੋਈ ਭਾਰੀ ਬਾਰਿਸ਼ ਦੇ ਕਾਰਨ ਉਂਝ ਤੇ ਰਾਵੀ ਦਰਿਆ ਸਮੇਤ ਛੋਟੇ-ਛੋਟੇ ਨਾਲੇ ਵੀ ਉਫਾਨ ਤੇ ਆ ਗਏ। ਇਸ ਦਾ ਨਤੀਜਾ ਇਹ ਨਿਕਲਿਆ ਕਿ ਪਠਾਨਕੋਟ ਦੇ ਬਾਰਡਰ ਨਾਲ ਲੱਗਦੇ ਕਈ ਪਿੰਡ ਪਾਣੀ ਵਿੱਚ ਡੁੱਬ ਗਏ। ਹਾਲਾਤ ਇੰਨੇ ਗੰਭੀਰ ਸਨ ਕਿ ਡਿਪਟੀ ਕਮਿਸ਼ਨਰ ਆਦਿੱਤਿਆ ਉੱਪਲ ਨੇ ਪੱਚੀ ਅਗਸਤ ਨੂੰ ਜ਼ਿਲ੍ਹੇ ਦੇ ਸਾਰੇ ਸਕੂਲ ਤੇ ਕਾਲਜਾਂ ਵਿੱਚ ਛੁੱਟੀ ਐਲਾਨ ਦਿੱਤੀ। ਇਸ ਦਰਮਿਆਨ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲਚੰਦਕਟਾਰੂਚੱਕ ਆਪ ਹਾਲਾਤ ਦਾ ਜਾਇਜ਼ਾ ਲੈਣ ਪਹੁੰਚੇ। ਉਹਨਾਂ ਨੇ ਬਾੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ, ਲੋਕਾਂ ਨਾਲ ਮਿਲੇ ਅਤੇ ਭਰੋਸਾ ਦਿੱਤਾ ਕਿ ਹਰ ਪ੍ਰਭਾਵਿਤ ਪਰਿਵਾਰ ਨੂੰ ਪ੍ਰੋਪਰ ਕੰਪਨਸੇਸ਼ਨ ਦਿੱਤਾ ਜਾਵੇਗਾ। ਕਿਸਾਨ ਭਰਾਵਾਂ ਨੂੰ ਇਸ ਵਾਰ ਸਭ ਤੋਂ ਵੱਧ ਨੁਕਸਾਨ ਝੱਲਣਾ ਪਿਆ। ਚਾਵਲ, ਗੰਨੇ ਤੇ ਸਬਜ਼ੀਆਂ ਦੀਆਂ ਫਸਲਾਂ ਪਾਣੀ ਵਿੱਚ ਡੁੱਬ ਗਈਆਂ। ਕਈ ਥਾਵਾਂ ਸੜਕਾਂ ਟੁੱਟ ਗਈਆਂ, ਪੁਲ ਬਹਿ ਗਏ, ਇੱਥੋਂ ਤੱਕ ਕਿ ਬੀਐਸਐਫ ਦੀ ਚੌਕੀ ਤੱਕ ਪਾਣੀ ਪੁੱਜ ਗਿਆ। ਸ਼ੁਕਰ ਹੈ ਕਿ ਕਿਸੇ ਤਰ੍ਹਾਂ ਦੀ ਕੈਜੁਅਲਟੀ ਸਾਹਮਣੇ ਨਹੀਂ ਆਈ। ਰਾਹਤ ਕੰਮ ਵੀ ਤੇਜ਼ੀ ਨਾਲ ਚੱਲ ਰਹੇ ਹਨ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਫੂਡ, ਮੈਡੀਕਲ ਹੈਲਪ ਤੇ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤੇ ਗਏ ਹਨ। ਮੰਤਰੀ ਨੇ ਅਧਿਕਾਰੀਆਂ ਨੂੰ ਹੁਕਮ ਦਿੱਤਾ ਹੈ ਕਿ ਜਿਵੇਂ ਹੀ ਪਾਣੀ ਉਤਰਦਾ ਹੈ, ਸਪੈਸ਼ਲ ਗਿਰਦਾਵਰੀ ਕਰਵਾਈ ਜਾਵੇ ਅਤੇ ਕਿਸਾਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ। ਪਿੰਡ ਜ਼ੈਦਪੁਰ, ਮਨਵਾਲ, ਝਰੋਲੀ, ਬਮਿਆਲ ਅਤੇ ਹੋਰ ਕਈ ਇਲਾਕਿਆਂ ਵਿੱਚ ਹਾਲਾਤ ਅਜੇ ਵੀ ਚੁਣੌਤੀਪੂਰਨ ਹਨ, ਪਰ ਸਰਕਾਰ ਅਤੇ ਪ੍ਰਸ਼ਾਸਨ ਲਗਾਤਾਰ ਕੰਮ ਕਰ ਰਹੇ ਹਨ। ਆਖਿਰ 'ਚ ਇਹੀ ਉਮੀਦ ਹੈ ਕਿ ਜਲਦੀ ਹਾਲਾਤ ਸੁਧਾਰਨ ਹੋਣ ਅਤੇ ਪ੍ਰਭਾਵਿਤ ਪਰਿਵਾਰਾਂ ਨੂੰ ਰਾਹਤ ਮਿਲੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚੇ ਸਰ, ਕੀ ਸਰਕਾਰ ਵੱਲੋਂ ਕੀ ਹਦਾਇਤਾਂ ਹੈਗੀਆਂ
ਅ, ਬਿਲਕੁਲ, ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਅੰਦਰ ਅ, ਸਮੁੱਚੀ ਸਾਡੀ ਟੀਮ ਅ, ਸਮੇਤ ਸਾਡੇ ਸੀਐਮ ਸਾਹਿਬ, ਤੁਸੀਂ ਦੇਖ ਰਹੇ ਹੋ ਅ, ਜ਼ਮੀਨ ਦੇ ਉੱਤੇ ਉਹ ਲਗ- ਉੱਤੇ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਿਹਾ। ਸੋ ਮੇਰਾ ਇਲਾਕਾ ਵਿਧਾਨ ਸਭਾ ਹਲਕਾ ਭੋਆ, ਜ਼ਿਲ੍ਹਾ ਪਠਾਨਕੋਟ, ਜਿੱਥੇ ਅ, ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਾਣੀ ਦਾ ਪ੍ਰਵੇਸ਼ ਹੋਇਆ ਤੇ ਖਾਸ ਕਰਕੇ ਜਿਹੜਾ ਜੰਮੂ ਕਸ਼ਮੀਰ ਤੋਂ ਅ, ਲਗਾਤਾਰ ਬਾਰਿਸ਼ ਹੋ ਰਹੀ ਹੈ ਪਹਾੜਾਂ ਦੇ ਉੱਤੇ, ਉਹ ਮੀਂਹ ਕਰਕੇ ਲਗਾਤਾਰ ਜਿਹੜੇ ਨਾਲੇ ਨੇ ਸਾਡੇ, ਛੋਟੇ ਛੋਟੇ ਦਰਿਆ ਨੇ, ਉਹ ਉਫਾਨ ਦੇ ਉੱਤੇ ਆ ਔਰ ਇਸ ਪਾਣੀ ਨੇ ਕਾਫੀ ਨੁਕਸਾਨ ਵੀ ਕੀਤਾ ਸਾਡਾ। ਮੈਂ ਕੱਲ ਵੀ ਅ, ਇਸ ਏਰੀਏ 'ਚ ਸੀਗਾ ਔਰ ਸਾਡਾ ਜਿਹੜਾ ਉਹ ਜਲਾਲੀਏ ਪੁਲ ਦੇ ਕੋਲ ਇੱਕ ਕਾਫੀ ਵੱਡਾ ਪਾੜ ਜਿਹੜਾ ਅ, ਨਹਿਰ ਉਹਦਾ ਪਿਆ ਰੋਡ ਦੇ ਵਿੱਚ, ਉਹ ਰੋਡ ਕਾਫੀ ਅ, ਜਿਹੜਾ ਉਹ ਟੁੱਟਿਆ। ਸੋ ਅੱਜ ਵੀ ਅਸੀਂ ਇਸ ਇਲਾਕੇ ਦੇ ਅੰਦਰ ਆ। ਇਸ ਤੋਂ ਪਹਿਲੋਂ ਅਸੀਂ ਯੂਬੀਡੀਸੀ ਨਹਿਰ ਦੇ ਉੱਤੇ ਜਿਹੜਾ ਪਾੜ ਪਿਆ ਉਹ ਅ, ਦੇਖਿਆ ਔਰ ਅਧਿਕਾਰੀਆਂ ਨੂੰ ਨਾਲ ਲੈ ਕੇ ਅ, ਉਹਦਾ ਸਾਰਾ ਅ, ਬਣਾ ਰਹੇ ਹਾਂ ਅਸੀਂ ਵੀ ਕਿਵੇਂ ਉਹਦੇ ਤੋਂ ਲੋਕਾਂ ਦਾ ਬਚਾਅ ਕਰਨਾ। ਔਰ ਇਸ ਵੇਲੇ ਅਸੀਂ ਕਥਲੌਰ ਅ, ਜਿਹੜਾ ਏਰੀਏ ਦੇ ਅੰਦਰ ਆ, ਰਾਵੀ ਦੇ ਪੁਲ ਦੇ ਉੱਤੇ। ਸੋ ਮੇਰੇ ਨਾਲ ਸਾਡੇ ਐਸਐਸਪੀ ਪਠਾਨਕੋਟ ਦਲਜਿੰਦਰ ਢਿੱਲੋਂ ਜੀ, ਸਾਡੇ ਏਡੀਸੀ ਹਰਦੀਪ ਸਿੰਘ ਜੀ ਤੋਂ ਸਾਰੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸਾਹਿਬਾਨ, ਲਗਾਤਾਰ ਅਸੀਂ ਮਤਲਬ ਨਿਗਾਹ ਰੱਖ ਰਹੇ ਹਾਂ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਦੀ ਲੋੜ ਨਹੀਂ, ਇਹ ਕੁਦਰਤ ਹੈ। ਕੁਦਰਤ ਦਾ ਅ, ਮਤਲਬ ਮਨੁੱਖ ਹਮੇਸ਼ਾ ਸਾਹਮਣਾ ਹੀ ਕਰਦਾ, ਮੁਕਾਬਲਾ ਹੀ ਕਰਦਾ। ਸੋ ਉਹਦੇ ਵਿੱਚੋਂ ਅ, ਮਨੁੱਖ ਕਈ ਵਾਰੀ ਅ, ਵੱਖਰੀਆਂ ਸਥਿਤੀਆਂ ਵੀ ਆ ਜਾਂਦੀਆਂ, ਚਾਹੇ ਉਹ ਪਾਣੀ ਹੈ, ਚਾਹੇ ਕਿਸੇ ਹੋਰ ਤਰ੍ਹਾਂ ਦੇ ਫਲੱਡ ਦੇ ਰੂਪ ਦੇ ਵਿੱਚ। ਸੋ ਅਸੀਂ ਲਗਾਤਾਰ ਸਾਰੇ ਪ੍ਰਬੰਧ ਕੀਤੇ ਆ। ਅ, ਸਾਡੇ ਕੋਲ ਟੋਟਲ ਜਿਹੜਾ ਕਿਤੇ ਕੋਈ ਰੈਸਕਿਊ ਦੀ ਲੋੜ ਆ, ਉਹ ਵੀ ਸਾਡੇ ਕੋਲ ਟੀਮਾਂ ਆ ਗਈਆਂ ਨੇ। ਸੋ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਔਰ ਮੈਂ ਵੀ ਖੁਦ ਜ਼ਮੀਨ ਦੇ ਉੱਤੇ ਕੰਮ ਕਰ ਰਿਹਾ। ਸੋ ਜਿੱਥੇ ਕਿਤੇ ਵੀ ਕੋਈ ਲੋਕਾਂ ਨੂੰ ਦਿੱਕਤ ਆ, ਟੋਲ ਫ੍ਰੀ ਨੰਬਰ ਦਿੱਤੇ ਆ ਸਰਕਾਰ ਨੇ, ਅ, ਸਾਡੇ ਅਧਿਕਾਰੀ ਸਾਹਿਬਾਨ ਵੀ ਲੋਕਾਂ ਦੇ ਅ, ਵਿੱਚ ਜਾ ਰਹੇ ਆ। ਸੋ ਮੈਂ ਅੱਜ ਅ, ਫਿਰ ਦੁਬਾਰਾ ਇਸ ਇਲਾਕੇ 'ਚ ਆਇਆ। ਸੋ ਜਿੱਥੇ ਕਿਤੇ ਨੁਕਸਾਨ ਵੀ ਲੋਕਾਂ ਦਾ ਹੋਇਆ, ਕਿਤੇ ਕੋਈ ਫਸਲ ਮਾਰੀ ਗਈ ਆ, ਕੋਈ ਸਬਜ਼ੀ ਮਾਰੀ ਗਈ ਆ, ਕਿਸੇ ਦਾ ਕੋਈ ਘਰ ਡਿੱਗਿਆ ਆ, ਉਹਦੇ ਲਈ ਸਪੈਸ਼ਲ ਗਰਦੌਰੀਆਂ ਦਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਐਲਾਨ ਵੀ ਕੀਤਾ ਗਿਆ। ਸੋ ਅਸੀਂ ਉਹਦੀ ਭਰਪਾਈ ਵੀ ਕਰਾਂਗੇ। ਪਰ ਅ, ਚੰਗੀ ਗੱਲ ਇਹ ਆ ਕਿ ਅ, ਕਿਸੇ ਤਰ੍ਹਾਂ ਦਾ ਕੋਈ ਜਾਨੀ ਅ, ਨੁਕਸਾਨ ਜਿਹੜਾ ਆ ਉਹ ਨਹੀਂ ਉਹਦਾ। ਅਸੀਂ ਅ, ਮਤਲਬ ਮੈਂ ਸਮਝਦਾ ਕਿ ਅ, ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪੂਰੀਆਂ ਤਿਆਰੀਆਂ ਨੇ, ਹਰ ਕਿਸਮ ਦੀ ਸਥਿਤੀ ਦੇ ਨਾਲ ਪ੍ਰਸ਼ਾਸਨ, ਸਰਕਾਰ ਲੋਕਾਂ ਦੇ ਨਾਲ ਹੈ। ਬਸ ਲੋਕਾਂ ਨੂੰ ਇਹੀ ਕਵਾਂਗੇ ਵੀ ਅ, ਪਾਣੀ ਆ, ਇਹ ਆਇਆ ਔਰ ਇਹਨੇ ਚਲੇ ਜਾਣਾ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਹਟ ਦੀ ਲੋੜ ਨਹੀਂ। ਅਸੀਂ ਪੂਰੀ ਤਰ੍ਹਾਂ ਪੂਰੇ ਬੰਦੋਬਸਤ ਕੀਤੇ ਆ।